ਕਣਕ ਬੀਜਣੀ ਹੈ ਨਾ, ਤੇ ਬੀਜ ਪਿੰਡ ਲੋਪੋ ਤਿਆਰ ਕਰਦਾ ਵੀਰ, ਇਹ ਬਹੁਤ ਵਧੀਆ ਬੀਜ ਤਿਆਰ ਕਰਦਾ। ਮਸ਼ੀਨ ਲਾਈ ਆ 10 ਲੱਖ ਦੀ ਘੱਟੋ ਘੱਟ। ਤੁਹਾਨੂੰ ਮੈਂ ਪ੍ਰੋਸੀਜਰ ਸਾਰਾ ਦੱਸਦਾ। ਇਸ ਵਿੱਚ ਇੱਥੋਂ ਪੈਂਦੇ ਆ ਦਾਣੇ, ਇੱਥੇ ਆਪਾਂ ਬੋਰੀਆਂ ਢੇਰੀ ਕਰ ਦੇਣੀ ਆ। ਇਹਨੇ ਚੱਕ ਕੇ ਐਚ ਮਾਰਨੀ ਆ ਮਸ਼ੀਨ 'ਚ, ਤੇ ਉਦੋਂ ਮੁੜ ਕੇ ਇੱਥੇ ਆਉਣੇ ਆ ਜਮਾਂ ਬਰੀਕ ਦਾਣੇ, ਗੁੱਲੀ ਡੰਡਾ ਜਮਾਂ ਟੁੱਟ ਭੱਜ। ਇੱਥੇ ਥੋੜ੍ਹੇ ਜਿਹੇ ਮੋਟੇ ਦਾਣੇ, ਤੇ ਇਹ 'ਚ ਕੁੰਡੀ ਥੱਪਾ ਆਉਣਾ, ਤੇ ਇੱਧਰ ਆਉਣਾ ਬੀ। ਯਾਨੀ ਕਿ ਕਣਕ ਜੇ ਤੁਹਾਡੀ ਵਧੀਆ ਤੇ ਸਾਰਾ ਇਹ 'ਚੋਂ ਸਫਾਈ ਕਰਕੇ ਤੁਹਾਨੂੰ ਮੋਟਾ ਦਾਣਾ ਬੀ ਵਾਸਤੇ ਤਿਆਰ ਕਰਕੇ ਦਿੰਦਾ ਵੀਰ। ਤੇ ਮਸ਼ੀਨ ਲਾਈ ਆ 10 ਲੱਖ ਦੀ ਘੱਟੋ ਘੱਟ, ਕਹਿੰਦਾ ਮਸ਼ੀਨ ਲਾਈ ਆ, ਤੇ 70 ਰੁਪਏ ਲੈਂਦਾ ਇਹ ਕੁਆਂਟਲ ਦੇ। ਬਹੁਤ ਵਧੀਆ ਯਾਨੀ ਕਿ ਕੰਮ ਆ। ਮੈਂ ਵੀਡੀਓ ਪਾਉਂਦਾ ਰਹਿੰਦਾ ਬੀਜ ਦੇ ਸੰਬੰਧੀ ਵੀ ਬੀਜ ਨੂੰ ਨਾ ਪੂਰਾ ਸੋਧ ਕੇ ਬੀਜਿਆ ਕਰੋ ਜੇ ਝਾੜ ਲੈਣਾ। ਕੋਈ ਵੀ ਫਸਲ ਆਪਾਂ ਬੀਜਣੀ ਹੈ, ਜਾਂ ਭਲੇ ਕਣਕ ਆ, ਭਲਾ ਮੂੰਗੀ ਆ, ਭਲਾ ਮੱਕੀ ਆ, ਝੋਨਾ, ਜੇ ਥੋੜ੍ਹਾ ਚੰਗਾ ਬੀਜ ਹੋਊਗਾ ਤਾਂ ਹੀ ਝਾੜ ਦੇਣਾ ਫਸਲ ਨੇ। ਹੁਣ ਯਾਨੀ ਕਿ ਜਲਦਬਾਜ਼ੀ ਨਾ ਕੱਢੋ, ਕਈ ਬੰਦੇ ਸਿੱਧੇ ਢੋਲ ਚੋਂ ਕੱਢ ਕੇ ਬੀਜ ਦਿੰਦੇ ਆ, ਉਵੇਂ ਨਹੀਂ ਕੰਮ ਲੋਟ ਰਹਿੰਦਾ। ਤੇ ਜੇ ਤੁਹਾਡੇ ਲਾਗੇ ਪਿੰਡ ਦੇ ਬਣਿਆ ਇਹੋ ਜਿਹਾ ਪ੍ਰੋਜੈਕਟ ਤਾਂ ਉੱਥੋਂ ਵੀ ਤਿਆਰ ਕਰ ਲਓ, ਨਹੀਂ ਫਿਰ ਘਰੇ ਦੋ ਤਰ੍ਹਾਂ ਦੇ ਛਾਣਨੇ ਆਉਂਦੇ ਆ, ਉਹਦੇ ਨਾਲ ਵੀ ਤਿਆਰ ਕਰੋ ਤੇ ਬੀਜ ਯਾਨੀ ਕਿ ਬਹੁਤ ਵਧੀਆ ਬੀਜੋ।